ਜਿੰਦਾਬਾਦ ਜ세ਨਾ ਹਿੰਦੁਸਤਾਨ ਜਿੰਦਾਬਾਦ ਜ세ਨਾ ਹਿੰਦੁਸਤਾਨ ਜਿੰਦਾਬਾਦ ਦੇਰੇਂਜੀ ਬੋਮਕਾਰ ਗੁੱਤਾ ਜੀ ਜਿੰਦਾਬਾਦ ਦੇਰੇਂਜੀ ਬੋਮਕਾਰ ਗੁੱਤਾ ਜੀ ਜਿੰਦਾਬਾਦ ਜੈਕਾਰੇ ਗੀਰਵਜੰਗੀ ਹਰ ਹਰ ਮਹਾਦੇਵ ਆਲੋ ਨੋ ਆਵੇ ਨਾ ਕੋਈ ਆਇਆ ਨਾ ਕੋਈ

ਅੱਜ ਸਾਡੀ ਪਾਰਟੀ ਲਈ ਬੜੇ ਮਹਾਨ ਦੀ ਗੱਲ ਹੈ ਕਿ ਅੱਜ ਪ੍ਰਵੀਨ ਕੋਮਲ ਜੀ ਜਿਹੜੇ ਪਹਿਲਾਂ ਸ਼ਿਵ ਸੈਨਾ ਹਿੰਦੁਸਤਾਨ ਦਾ ਬੜਾ ਵੱਡਾ ਹਿੱਸਾ ਸਨ ਅੱਜ ਇਹਨਾਂ ਨੇ ਘਰ ਵਾਪਸੀ ਕੀਤੀ ਹੈ ਤੇ ਸ਼੍ਰੀ ਪਵਨ ਗੁਪਤਾ ਜੀ ਜਿਹੜੇ ਕਿ ਸਾਡੀ ਪਾਰਟੀ ਦੇ ਸੁਪਰੀਮੋ ਨੇ ਇਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ ਜਿਸ ਤਰੀਕੇ ਦੇ ਨਾਲ ਕਿ ਫਾਈਟ ਕਰਦੇ ਨੇ ਹਿੰਦੂਇਜ਼ਮ ਲਈ ਪਰ ਹਿੰਦੂਇਜ਼ਮ ਦੇ ਅਧਿਕਾਰਾਂ ਵਾਸਤੇ ਉਹਦੇ ਨਾਲ ਜਦੋਂ ਇੱਕ মিডিਆ ਦਾ ਬੰਦਾ ਸਾਡੇ ਕੋਲ ਆ ਗਿਆ ਤਾਂ ਜਿਹੜੀਆਂ ਗੱਲਾਂ ਆ ਅਸੀਂ ਦੂਰ ਤੱਕ ਪਹੁੰਚਾਣਾ ਚਾਹੁੰਨੇ ਆ ਉਹ ਅਸੀਂ ਹੁਣ ਸਾਰੇ ਭਾਰਤ ਤੱਕ ਪਹੁੰਚਾ ਸਕਾਂਗੇ ਪਰਵੀਨ ਕੋਮਲ ਜੀ ਵਿੱਚ ਪਟਿਆਲੇ ਦੇ ਪ੍ਰਸਿੱਧ ਪੱਤਰਕਾਰ ਸਮਾਜ ਸੇਵਕ ਪਰਵੀਨ ਕੋਮਲ ਜੀ ਨਾ ਬੋਰ ਦੀ ਜੀ ਸ਼ਿਸ਼ਨਾ ਦੇ ਵਿੱਚ ਰਹਿ ਚੁੱਕੇ ਨੇ ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੋਣ ਦੇ ਵਿੱਚ ਸ਼੍ਰੀ ਸਨਾਹ ਹਿੰਦੁਸਤਾਨ ਦੇ ਉਮੀਦਵਾਰ ਰਹੇ ਸੀ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼੍ਰੀ ਸਨਾਹ ਹਿੰਦੁਸਤਾਨ ਦੇ ਵਿੱਚ ਅੱਜ ਸਾਡੇ ਵਿੱਚ ਸ਼ਾਮਲ ਹੋਇਆ ਅਸੀਂ ਉਹਨਾਂ ਦਾ ਪੁਰਜ਼ੋਰ ਸਵਾਗਤ ਕਰਦੇ ਹਾਂ ਔਰ ਇਹਦੇ ਨਾਲ ਹੀ ਸਾਡੇ ਵਿੱਚ ਅਮਨਦੀਪ ਸਿੰਘ ਜਿਹੜੇ ਯੁਵਾ ਨੇਤਾ ਨੇ ਉਹ ਵੀ ਸ਼ਾਮਲ ਹੋਏ ਆ ਉਹਨਾਂ ਦੇ ਸਾਥੀ ਸ਼ਾਮਲ ਹੋਏ ਆ ਤਾਂ ਸਭ ਤੋਂ ਪਹਿਲਾਂ ਜਿਹੜੇ ਪ੍ਰਵੀਨ ਕੋਮਲ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ ਮੀਡੀਆ ਜਗਤਨਾਥ ਜੁੜੇ ਹੋਏ ਨੇ ਉਹਨਾਂ ਨੂੰ ਸ਼ਿਵ ਸਨਹ ਹਿੰਦੁਸਤਾਨ ਆਪਣੀ ਪਾਰਟੀ ਦਾ ਰਾਸ਼ਟਰੀ ਮੀਡੀਆ ਸਲਾਹਕਾਰ ਨਿਯੁਕਤ ਕਰਦੀ ਹੈ ਔਰ ਦੂਸਰਾ ਜਿਹੜਾ ਅਮਨਦੇਵ ਸਿੰਘ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ ਸ਼ਿਵ ਸਨਹ ਹਿੰਦੁਸਤਾਨ ਚ ਉਹਨਾਂ ਨੂੰ ਜ਼ਿਲ੍ਹਾ ਯੂਆਈ ਕਾਇਦਾ जिला प्रधान नियुक्तਤਾ ਜਾਂਦਾ ਹੈ ਮੰਦਿਰ ਇਹ ਅਸੀਂ ਸਮਝਦੇ ਆ ਕਿ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦੀ ਪਾਲਿਸੀਆਂ ਨੀਤੀਆਂ ਜਿਹੜੀ ਮੀਡੀਆ ਦੇ ਵਿੱਚ ਅੱਜ ਤੋਂ ਬਾਅਦ ਜਾਣ ਗਿਆ ਉਹਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਹ ਤੋਂ ਥੋੜਾ ਜਿਹਾ ਵਧੀਆ ਤਰੀਕੇ ਦੇ ਨਾਲ ਜਿ ਕਿ ਉਹ ਇਹਨਾਂ ਨੂੰ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਹੈ ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਹੈ ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ ਮੀਡੀਆ ਸੈੱਲ ਜਿਹੜਾ ਮਜ਼ਬੂਤ ਹੋਵੇ ਔਰ ਕਿਉਂਕਿ ਇਹ ਪੁਰਾਣੇ ਪਾਰਟੀ ਦੇ ਕਾਰਕੁਨ ਨੇ ਪਾਰਟੀ ਨਾਲ ਕਾਫੀ ਲੰਮਾ ਸਮਾਂ ਪਹਿਲਾਂ ਵੀ ਜਦੋਂ ਆਤਵਾਦ ਬਹੁਤ ਪੀਕ ਚਰਮ ਤੇ ਸੀਗਾ ਉਦੋਂ ਸਾਡੇ ਨਾਲ ਜੁੜੇ ਰਹੇ ਤਾਂ ਹੁਣ ਪਾਰਟੀ ਲਈ ਹੋਰ ਜ਼ਿਆਦਾ ਮਿਹਨਤ ਕਰਨਗੇ ਤੇ ਜਿਹੜੇ ਏਰੀਆ ਦੇ ਵਿੱਚ ਜਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਤਜਰਬਾ ਉਹਦਾ ਸਿਰਸਾ ਹਿੰਦੁਸਤਾਨ ਨੂੰ ਲਾਹਾ ਮਿਲੇਗਾ ਲਾਭ ਮਿਲੇਗਾ ਦੂਸਰੀ ਗੱਲ ਜਿਹੜੀ ਅਸੀਂ ਅੱਜ ਕਹਿਣਾ ਚਾਹੁੰਦੇ ਆ ਕਿ ਜਿਵੇਂ ਆਪਾਂ ਜਾਣਦੇ ਆ ਕਿ ਤਰਨਤਾਰਨ ਵਿਧਾਨ ਸਭਾ ਦੇ ਉਪ ਚੋਣ ਹੋ ਰਹੀ ਹੈ ਆਮ ਤੌਰ ਤੇ ਚੋਣਾਂ ਸਾਡੇ ਦੇਸ਼ 'ਚ ਚਲਦੀਆਂ ਰਹਿੰਦੀਆਂ ਆ ਪਰ ਇਸ ਵਾਰ ਜਿਹੜੀ ਤਰਨਤਾਰਨ ਦੀ ਬਾਏ ਇਲੈਕਸ਼ਨ ਹੋ ਰਹੀ ਹੈ ਉਹਦੇ ਵਿੱਚ ਇੱਕ ਅਕਾਲੀ ਦਲ ਬਾਰਸ ਨਾਮ ਦੇ ਸੰਗਠਨ ਨੇ ਉਹ ਹ ਬਾਰਸ ਹੈ ਕਿ ਲਾ ਬਾਰਸ ਹੈ ਪਤਾ ਨਹੀਂ ਲੇਕਿਨ ਉਹਨਾਂ ਨੇ ਸੰਦੀਪ ਸੰਨੇ ਦੇ ਭਰਾ ਨੂੰ ਜਿਹੜਾ ਹੈ ਚੋਣਾਂ ਦੇ ਵਿੱਚ ਖੜਾ ਕੀਤਾ ਹੈ ਅਸੀਏ ਇਸ ਗੱਲ ਦੇ ਖਿਲਾਫ ਹੈ ਕਿ ਜਿਹੜੇ ਜਨਪ੍ਰਤਿਨidhi ਚੁਣ ਕੇ ਜਾਣਗੇ ਉਹ ਲਾ ਮੇਕਿੰਗ ਬੋਡੀ ਚ ਜਾ ਰਹੇ ਕਾਨੂੰਨ ਬਣਾਉਣ ਵਾਲੀ ਸੰਸਧਾ ਚ ਜਾ ਰਹੇ ਵਿਧਾਨ ਸਭਾ ਔਰ ਲੋਕ ਸਭਾ ਚ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਤੋਂ ਚੁਣ ਕੇ ਗਏ ਉਹ ਚਾਹੇ ਅਮਰਿਤਪਾਲ ਗਏ ਚਾਹੇ ਸ਼ਿਮਰਜਿੰਦਰ ਸਿੰਘ ਮਾਨ ਗਏ ਜਾਂ ਸਰਬਜੀਤ ਸਿੰਘ ਕੋਰ ਤੋਂ ਆਏ ਇਹ ਜਿਹੜੇ ਚੁਣ ਕੇ ਆਏ ਐ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਵੈਲਪਮੈਂਟ ਚ ਇੰਡਸਟਰੀ ਚ ਪਾਲਿਸੀ ਚ ਪੰਜਾਬ ਦੇ ਮਿਹਰ ਜੁਆਰੀ ਨੂੰ ਦੂਰ ਕਰਨ ਚ ਕੋਈ ਯੋਗਦਾਨ ਨਹੀਂ ਪਾਇਆ ਹੁ ਤਰਨਤਾਰਨ ਦੇ ਵਿੱਚ ਵੀ ਉਹ ਬੰਦੇ ਦੇ ਭਰਾ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਜਿਨੇ ਲਾ ਨੂੰ ਬ੍ਰੇਕ ਕੀਤਾ ਹੈ ਕਾਨੂੰਨ ਨੂੰ ਤੋੜਿਆ ਹੈ ਤੇ ਕਾਨੂੰਨ ਬਣਾਉਣ ਵਾਲੀ ਸੰਸਥਾ ਚ ਕਾਨੂੰਨ ਤੋੜਨ ਵਾਲੇ ਲੋਕ ਜਾਣ ਕੇ ਉਹ ਪੰਜਾਬ ਦੇ ਲੋਕਾਂ ਲਈ ਕਿਹੋ ਜਿਹਾ ਰੋਲ ਮਾਡਲ ਹੋਣਗੇ ਕਿਾ ਇਸ ਤਰ੍ਹਾਂ ਦੇ ਪ੍ਰਤੀਨਿਧੀ ਜਾਣਗੇ ਤੇ ਪੰਜਾਬ ਦੀ ਇੰਡਸਟਰੀ ਪੰਜਾਬ ਦਾ ਕਾਰੋਬਾਰ ਪੰਜਾਬ ਦਾ ਯੂਥ ਜਿਹੜਾ ਹੈ ਸਹੀ ਦਿਸ਼ਾ ਚ ਜਾਏਗਾ ਤੇ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਹੈ ਕਿ ਜਿਹੜੇ ਵੀ ਉਸਾਰੂ ਬੱਕੀ ਸੋਚ ਦੇ ਲੋਕ ਹੈ ਦੇਸ਼ ਦੀ ਇਕਤਾ ਖੰਡਤਾ ਦੇ ਪੱਖ ਤੋਂ ਸੋਚਦੇ ਉਹਨਾਂ ਨੂੰ ਇਸ ਚੀਜ਼ ਦੀ ਵਿਰੋਧਤਾ ਕਰਨੀ ਚਾਹੀਦੀ ਹੈ ਮੈਂ ਚਾਹੇ ਕਿ ਮੇਰੀ ਪਾਰਟੀ ਅਲੱਗ ਹੈ ਅਸੀਂ ਕਾਂਗਰਸ ਦੀ ਪ੍ਰੋੜਤਾ ਨਹੀਂ ਕਰਦੇ ਅਰ ਮੈਂ ਅੱਜ ਰਾਜਾ ਬਿਰਿੰਗ ਦੀ ਇੱਕ ਸਟੇਟਮੈਂਟ ਦੇਖੀ ਜਿਸ ਵਿੱਚ ਉਹਨੇ ਕਿਹਾ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ ਅਜਹੀ ਸੋਚ ਚਾਹੀਏ ਉਹ ਆਮ ਆਦਮੀ ਪਾਰਟੀ ਹੋਵੇ ਚਾਹ ਕਾਂਗਰਸ ਹੋਵੇ ਚਾਹ ਬੀਜੇਪੀ ਹੋਵੇ ਚਾਹ ਮੁੱਖ ਅਕਾਲੀ ਦਲ ਹੋਵੇ ਇਹੋ ਜੀ ਸੋਚ ਹੋਣੀ ਚਾਹੀਦੀ ਹੈ ਕਿ ਦੇਸ਼ ਨੂੰ ਤੋੜਨ ਵਾਲੀ ਤਾਕਤਾਂ ਦੇ ਖਿਲਾਫ ਲੜਨ ਵਾਲੇ ਜਿਹੜੇ ਲੋਕ ਹੈਗੇ Shiv Sena Hindustan ਨੇ ਫੈਸਲਾ ਕੀਤਾ ਹੈ ਕਿ ਜੇ ਅਸੀਂ ਆਪਣਾ ਉਮੀਦਵਾਰ ਪਹਿਲਾਂ ਅਸੀਂ ਅਪੀਲ ਕੀਤੀ ਹੈ ਵੀ ਸੁਭੀ ਸੁਰੀ ਜਿਹੜੀ Shiv Sena ਦੇ ਲੀਡਰਸ਼ਿ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਨਾਂ ਨੇ ਧੋਖੇ ਨਾਲ ਮਾਰਿਆ ਜੇ ਉਹਨਾਂ ਦਾ ਪਰਿਵਾਰ ਲੜਦਾ ਹੈ ਤਾਂ ਸ਼ਿਸ਼ਾਨਾ ਹਿੰਦੁਸਤਾਨ ਉਹਨਾਂ ਨੂੰ ਡਟਵਾ ਸਮਰਥਨ ਦੇਗੀ ਜੇ ਕਿਸੇ ਕਾਰਨ ਪਰਿਵਾਰ ਨਹੀਂ ਲੜਦਾ ਤਾਂ ਤੁਸੀਂ ਜਿਹੜੀ ਵੀ ਤਾਕਤਾਂ ਦੇਵ ਦੀ ਏਕਤਾ ਅੰਕਤਾ ਦੇ ਅੱਛੇ ਲੜਨ ਗਿਆ ਪਾਰਟੀ ਦੀ ਬਾਉਂਡਰੀ ਤੋਂ ਬਾਹਰ ਜਾ ਕੇ ਪਾਰਟੀ ਦੀ ਸੀਮਾ ਤੋਂ ਬਾਹਰ ਜਾ ਕੇ ਚਾਹੇ ਉਹ ਕੋਈ ਪਾਰਟੀ ਹੋਵੇ ਜਿਹੜੀ ਮਜ਼ਬੂਤੀ ਨਾਲ ਉੱਥੇ ਲੜ ਰਹੀ ਹੋਵੇਗੀ ਅਸੀਂ ਉਹਦਾ ਸਮਰਥਨ ਕਰਾਂਗੇ ਉਹਦੀ ਸਪੋਰਟ ਹਾਂਜੀ ਕਮਲ ਸਾਹਿਬ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਉੱਤੇ ਫੈਦਲੋਂ ਸਵਾਗਤ ਕਰਦਾ ਹਾਂ ਸਾਰੇ মিডিਆ ਦੇ ਆਪਣੇ ਭਰਾਵਾਂ ਦਾ ਦੂਜੇ ਮੈਂ ਸਾਡੇ ਜਿਹੜੇ ਨੈਸ਼ਨਲ ਸਕੱਮਨਿਟ ਪਵਨ ਗੋਪਾਲ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨੈਸ਼ਨਲ মিডিਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਨਿਯੁਕਤੀਤਾ ਦਿੱਤ ਜਿਹੜੀ ਨਵੀਂ ਜ਼ਿੰਮੇਵਾਰੀ ਜਿੱਦ ਦਿੱਤੀ ਹੈ ਦੇਸ਼ ਦੇ ਜਿਹੜੇ ਹਾਲਾਤ ਨੇ ਅਸੀਂ ਸਾਰੇ মিডিਆ ਕਰਮੀ ਅੱਜਕਲ ஆன்ਲਾਈਨ ਜਿਆਦਾ ਵਿਝਿਰਦੇ ਆ ਆਪਾਂ ਨੂੰ ਸਾਰਾ ਪਤਾ ਹੀ ਹੈ ਸਾਰਿਆਂ ਨੂੰ ਫੇਸਬੁਕ ਦੇ ਉੱਤੇ ਵਟਸਐਪ ਦੇ ਉੱਤੇ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖਵਾਦੀ ਤਾਕਤਾਂ ਨੇ ਜਿਹੜੀਆਂ ਕਿ ਪਾਕਿਸਤਾਨ ਦੀ ISI ਤੇ ਦੂਸਰੇ ਪਾਸੇ ਹਾਲਸਤਾਨੀ ਵਰਨੂ ਦੇਸ਼ ਆਰਿਆਂ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀਆਂ ਨੇ ਇੰਨਾਂ ਸਾਰੀਆਂ ਚੀਜ਼ਾਂ ਦੇ ਮੱਦੇ ਨਜ਼ਰ ਜਦੋਂ ਮੇਰੀ ਗੱਲ ਹੋਈ ਉੱਤਤਾ ਜੀ ਦੇ ਨਾਲ ਤੇ ਮੈਂ ਡਿਸਾਈਡ ਕੀਤਾ ਕਿ ਸਾਨੂੰ ਰਲ ਮਿਲ ਕੇ ਹੰਬਲ ਮਾਰ ਕੇ মিডিਆ ਕਰਬੀਆਂ ਨੂੰ ਇਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਇਸ ਕਰਕੇ ਸ਼ਿਵ ਸੇਨਾ ਹਿੰਦੁਸਤਾਨ ਗਵਨਦੁੱਪ ਕਾ ਜੀ ਦੀ ਰਹਿਨਮਾਈ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ ਇਹਦੇ ਨਾਲ ਦੀ ਨਾਲ ਜਿਹੜਾ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਜਿੰਨਾ মিডিਆ ਹੈਗਾ ਉਹ ਸਾਰੇ ਨੈਸ਼ਨਲ মিডিਆ ਦੇ ਦਾ ਧੰਨਵਾਦ ਵੀ ਕਰਦੇ ਆਂ ਕਿ ਜਿਹੜੇ ਸਾਨੂੰ ਹਰੇਕ ਸਟੇਟ ਦੇ ਵਿੱਚ ਸਹਿਯੋਗ ਦੇ ਰਹੇ ਨੇ ਨਰਾਪੁਰਾ ਪਾਰਟੀ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਅਸੀਂ ਇਸ ਗੱਲ ਦੇ ਬਾਰੇ ਵੀ ਖਾਸ ਤੌਰ ਤੇ ਧਿਆਨ ਰੱਖਾਂਗੇ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ মিডিਆ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ মিডিਆ ਦੇ ਨਾਲ ਜਿਹੜੀਆਂ ਵੱਖ-ਵੱਖ ਤਾਕਤਾਂ ਨੇ ਉਹ ਖਾਸ ਤੌਰ ਦੇ ਉੱਤੇ মিডিਆ ਨੂੰ ਹੀ ਲਗਾਉਣਾ ਚਾਹੁੰਦੀਆਂ ਨੇ politcal ਸਿਨੈਰੀਓ ਦੇਖੀ ਤਾਂ ਵੀ মিডিਆ ਨੂੰ ਹੀ ਟਾਰਗੇਟ ਬਣਾਇਆ ਜਾਂਦਾ ਹੈ ਅਸੀਂ মিডিਆ ਦੇ ਵੈਲਫੇਅਰ ਦੇ ਲਈ ਵੀ ਵੱਖ-ਵੱਖ ਤਰ੍ਹਾਂ ਕੰਮ ਕਰਾਂਗੇ ਨੈਸ਼ਨਲ ਲੈਵਲ ਦੇ ਉੱਤੇ ਨਾਲ ਦੀ ਨਾਲ ਪਾਰਟੀ ਦੀਆਂ ਜਿਹੜੀਆਂ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਜੋ ਜੋ ਪਾਰਟੀ ਦੀਆਂ ਨਿਕਤੀਆਂ ਨੇ ਉਹਨਾਂ ਨੂੰ ਅਸੀਂ ਵਧਾਉਣ ਵਿੱਚ ਪ੍ਰਚਾਰ ਕਰਨ ਵਿੱਚ ਪ੍ਰਸਾਰ ਕਰਨ ਦੇ ਵਿੱਚ ਅਸੀਂ ਪੂਰੇ ਦਾ ਪੂਰਾ ਆਪਣਾ ਯੋਗਦਾਨ ਦੇਵਾਂਗੇ ਤੇ ਤੁਹਾਡੇ ਸਾਰੇ মিডিਆ ਦੇ ਭਰਾਵਾਂ ਦਾ ਮੈਨੂੰ ਸਹਿਯੋਗ ਪਹਿਲਾਂ ਵੀ ਮਿਲਦਾ ਰਿਹਾ ਜਿਸ ਤਰ੍ਹਾਂ ਤੇ ਮੈਂ गुजारिश ਕਰਾਂਗਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਤੁਹਾਡੇ ਸਾਥ ਦੇ ਛਤਰ ਛਾਇਆ ਦੇ ਵਿੱਚ ਅਸੀਂ ਅੱਗੇ ਵਧਾਂ ਜੈ ਹਿੰਦ ਗੁਰਾਸਾਹ